ਸੂਫਤ ਇੱਕ ਦਾ ਜ਼ਿੰਦਾਬਾਦ ਮੈਂ ਪਿਆਰ ਨਾਲ ਸੁਣਿਆ ਗਈ ਮੈਂ ਸੁਣਦਾਰੇ ਨੇ ਇਹ ਪਿਛਲੇ 15-20 ਸਾਲ ਤੋਂ ਨਾਰਾ ਚੱਲ ਰਿਹਾ ਹੈ ਅੱਜ ਤੋਂ ਸ਼ਾਮ ਨੂੰ ਸੋਣਾ ਫਿਰ ਵਿੱਚ ਜਿਹਾ ਜਿਹੜੇ ਕਾਗੀਦਲ ਇਕੱਠੇ ਹੋਏ ਸੀ ਉਹਨੂੰ ਮੈਂ ਵੀ ਵਿੱਚ ਹੀ ਪੰਦਰ ਤੇ ਵਿੱਚ ਅੰਮਾਰਾ ਜਿਹੜਾ ਲੋਕਾਂ ਦੇ ਜਿਹੜੇ ਸਾਥੀ ਭਰਾ ਮੇਰੇ ਸੀ ਉਹਨਾਂ ਦੇ ਵਿਚਾਰ ਕੁਝ ਹੋਰ ਤਰ੍ਹਾਂ ਦੇ ਸੀ ਮੈਂ ਆਪਣੀ ਪਤਨੀ ਦੇ ਤੁਰ ਪਿਆ ਉਹ ਆਪਣੀ ਸ਼ਾਰਾ ਜਿਹੜੀ ਉਸੇ ਤੁਰੇ ਗਏ ਉਹ ਜਿਹੜੀ ਸ਼ਾਰਾ ਕਾਗੀਦਲ ਨੇ ਪਾਈ ਇਹ ਨਾਰਾ ਉੱਚੀ ਉੱਚੀ ਗੁਰੇ ਹਿੰਦੂ ਦੇ ਸੇਕਾ ਜਿੰਦਾਬਾਹ ਹਿੰਦੂ ਦੇ ਸੇਕਾ ਜਿੰਦਾਬਾਹ ਇਹਦੇ ਅਰਥ ਮੈਂ ਤੁਹਾਨੂੰ ਜੀਹੋਲ ਕੇ ਦੱਸਾਂ ਮਨੋਵਿਗਿਆਨ ਮਨੋਵਿਗਿਆਨ ਦੇ ਪੰਡਤ ਜਿਹੜੇ ਹੈਨ ਜਿਨ੍ਹਾਂ ਨੂੰ ਜਿਹੜੇ ਮਨੁੱਖੀ ਰੁਚੀਆਂ ਹਨ ਉਹਨਾਂ ਦੇ ਜਿਹੜੇ ਅੰਤਰੀਂ ਭਾਵਨ ਉਹਨਾਂ ਨੂੰ ਚਾਮਾ ਵਾਲੇ ਬੀਤਵਾ ਉਹਨਾਂ ਨੂੰ ਕਹਿੰਦੇ ਨੇ ਸਾਈਕੋਲੋਜੀ ਜਾਂ ਸਪੋਰਟਸ ਨੂੰ ਸਾਈਕਲੋਜੀ ਉਹਨੇ ਹੋ ਵੀ ਕਿਸ਼ਨਾ ਗੱਲ ਕਰਕੇ ਦੇਖ ਲਓ ਉਹ ਜੋ ਮੈਂ ਹੁਣ ਕਹਿਣ ਲੱਗਾ ਇਹਦੀ ਸਾਈਜ਼ ਕਰੇਗਾ ਇਹ ਨਾਰਾਜ ਜਿਹੜੀ ਕੌਮ ਜਿਹੜਾ ਜੱਥਾ ਦੀ ਲਾਉਂਦਾ ਹੈ ਉਸ ਤੇ ਦੋ ਹੀ ਪਾਪ ਨੇ ਇੱਕ ਪਾਪ ਤਾਂ ਇਹ ਹੈ ਕਿ ਉਹ ਅੰਦਰੋਂ ਬੜਾ ਡਰਿਆ ਹੋਇਆ ਔਰ ਭੈਤੀ ਉਹ ਥੋੜੀ ਵੱਡ ਰਹਿ ਕੇ ਸਾਨੂੰ ਪਤਾ ਲੱਗੇ ਕਿ ਉਹ ਇਹ ਮੈਨੂੰ ਮਾਰੂਗਾ ਫੇਰ ਤੱਕ ਵੀ ਪਾਪ ਤੇ ਮਸ਼ਹੂਰ ਹੈ ਤੇ ਹਮਲਾ ਨਹੀਂ ਕਰਦਾ ਜਿੰਨਾਂ ਨੂੰ ਛਤਨਾ ਪੈ ਜਾਏ ਕਿ ਮੇਰੇ ਤੇ ਹਮਲਾ ਕਰੂਗਾ। ਛੁੱਪ ਕਰਕੇ ਖੜ ਜਾਉਣਾ ਸ਼ੇਰ ਨੂੰ ਜੰਗਲ ਜਿੱ ਮਿਲੋ ਤਾਂ ਉਹ ਵੀ ਦੇਖ ਕੇ ਦਰਦਾ ਮਾਰਾ ਪੂਰ ਦਬਾ ਕੇ ਪਰ ਹੁੰਦਾ ਜਾਂਦਾ ਹੈ। ਇਸੇ ਤਰ੍ਹਾਂ ਜਿੰਨੇ ਜ਼ਹਿਰੀਲੇ ਜਾਨਵਰ ਹਨ ਉਹ ਕੋਲੇ ਹਮਲਾ ਨਹੀਂ ਕਰਦੇ। ਕੁੱਤਾ ਕਦੇ ਨਹੀਂ ਵੱਡ ਵੱਖ ਤੋਂ ਹੱਥ ਜੂਕ ਉਹ ਤਰਦੇ ਹੱਥ ਤੋਂ ਉਹ ਤਰਦੇ ਹੱਥ ਤੋਂ ਕੈਰੇਂਜ ਨਹੀਂ ਦੇ ਰਿਹਾ ਹੁੰਦਾ। ਉਹ ਡਰ ਰਿਹਾ ਕਿ ਕਿੱਥੋਂ ਆ ਗਿਆ। ਮੇਰੇ ਨਾਲ ਮਾਰੇ ਚੱਕ ਕੇ ਮੇਰੇ ਦਾੰਦ ਨਾਲ ਮਾਰੇ ਚੱਕ ਕੇ ਇਹ ਜਿਹੜੇ ਮਨੋਵਿਗਿਆਨ ਦੇ ਇਹ ਮੈਂ ਹਾਥੇ ਨਹੀਂ ਗੱਲ ਨਹੀਂ ਕਰ ਰਿਹਾ ਬੜੀ ਡੂੰਘੀ ਗੱਲ ਕਰ ਰਿਹਾ ਮਨੋਵਿਗਿਆਨ ਦੇ ਜਿਹੜੇ ਪੰਡਤ ਹਨ ਉਹ ਸਾਰੇ ਇਸ ਰਾਤੇ ਸਹਿਮਤ ਹਨ ਜਿਸ ਦੇ ਲਈ ਸਿੱਖਾਂ ਦੇ ਮੂਲ ਜੇ ਨਾਰਾ ਪਾਇਆ ਗਿਆ ਹੈ Hindu Sikh Ek Da Zindabad ਕਿੱਥੇ ਜਾਓ ਕਹੋ Hindu Sikh Ek Da Zindabad Hindu Sikh Ek Da Amar Rahe ਇਹਦਾ ਮਤਲਬ ਇਹ ਹੈ ਕਿ ਸਿੱਖ ਕਿ ਸੇ ਗੱਲ ਤੋਂ ਭੈਪੀ ਤੋਂ ਹੋਏ ਹੋਰੇ ਡੇ ਹੋਏ ਸਿੱਖਾਂ ਨੂੰ ਡਰੇ ਹੈ ਕੋਈ ਮਨ ਭੈਪਿਆ ਪਤਾ ਨਹੀਂ ਕੀ ਹੈ ਇਹ ਸਾਡੇ ਦੇ ਲੀਡਰ ਹੈ ਮਹਾਦੇਵ ਸੋਚਣ ਉਹ ਲੋਕ ਹੈ ਆ ਉਸ ਨੂੰ ਦੂਰ ਕਰਨ ਦਾ ਕੋਈ ਮਤਾ ਪੇਸ਼ ਨਹੀਂ ਹੋਇਆ ਕੋਈ ਲੋਕੀ ਸੋਚਣੀ ਨਹੀਂ ਕੋਈ ਉਹ ਪਾਸੇ ਵਿਚਾਰ ਨਹੀਂ ਕਰ ਰਿਹਾ ਕਿ ਉਹ ਕੀ ਪੈ ਹੈ ਕਿ ਉਹ ਵਿਸ਼ਵਾਸਿਕ ਮਜਬੂਰ ਹੋ ਰਹਿਣਾ ਜਦੋਂ ਉਹ ਧਾਰਮਿਕ ਇਕੱਠੇ ਹੁੰਦੇ ਨੇ ਆਪਣੇ ਬਚਾਅ ਆਪ ਤੇ ਉਹ ਕਹਿੰਦੇ ਨੇ ਹਿੰਦੂ ਸਿੱਖ ਇੱਕ ਵਾ ਜ਼ਿੰਦਾਬਾਦ ਹਿੰਦੂ ਸਿੱਖ ਇੱਕ ਵਾ ਜ਼ਿੰਦਾਬਾਦ ਇਹ ਕਿਸੇ ਅਰਥ ਉਹ ਹੋਰ ਵੀ ਉਸਾਸ ਤੇ ਕਈ ਜਿਹੜੇ ਲੜਾਈ ਜੰਗ ਯੁੱਧ ਦੇ ਵਿੱਚ ਕਿਸੇ ਕੌਮਾਂ ਜਾਂਦੀਆਂ ਹਨ ਉਸ ਨੇ ਆਪਣੇ ਦੁਸ਼ਮਣ ਨੂੰ ਸ਼ਤਰੂ ਨੂੰ ਝੋਖਾ ਦੇਣੋਂ ਆਪ ਤੇ ਕਿਸ ਕਸਮ ਦੇ ਨਾਰੇ ਬਾਜ਼ੀ ਕਰਦੇ ਏ ਝੂਪਲੇਖਾ ਖਾ ਜਾ ਤੂੰ ਉਹ ਝੂਪਲੇਖਾ ਦੇ ਕੇ ਮਾਰ ਦੇ ਖੈ ਉਹ ਪ੍ਰਗਤੀ ਉਹ ਹਲਕਾ ਚੱਖਾਂ ਵੀ ਹੈ ਨਹੀਂ ਸਿੱਖ ਕਿਸੇ ਗੁੱਲ ਵਿੱਚ ਨਹੀਂ ਕਿਸੇ ਮੋਰਚੇ ਵਿੱਚ ਨਹੀਂ ਸਿੱਖ ਸਾਹ ਡਿਫੈਂਸ ਨਹੀਂ ਲੜਾਈ ਪਿੱਛੇ ਹਟ ਰਹਿਣਾ ਔਰ ਪਿੱਛੇ ਪਿੱਛੇ ਫਸਾ ਹੋ ਰਹਿਣਾ ਔਰ ਆਪਣੇ ਆਪਣੇ ਬਚਾਅ ਦਾ ਯਤਨ ਕਰ ਰਿਹਾ ਜਿਸ ਤਰ੍ਹਾਂ ਅੱਜ ਵੱਡੇ ਕਲੂਬਾਂ ਦੀ ਕਰ ਉਹ ਵੀ ਜਿਹੜਾ ਨਾਰਾ ਲਾਈ ਜਾਣਾ ਇਹ ਵੀ ਉਹੀ ਹੱਕ ਬਣਦੇ ਨੇ ਅਸੀਂ ਡਰੇ ਹੋਏ ਹਾਂ ਕਿਉਂਕਿ ਉਹ ਪ੍ਰਾਵੋ ਸਾਰੇ ਤੇ ਤਰਸ ਕਰਨਾ ਕਾਨੂੰ ਹੋਰ ਨਾ ਮਾਰਨਾ ਅਸੀਂ ਹਿੰਦੂ ਸੇ ਹੱਸੇ ਹੱਤਾਂ ਵਾਲੀ ਗੱਲ ਹੈ ਨਹੀਂ ਮੁੰਡਿਓ ਤੁਸੀਂ ਹੱਥ ਨੀਓ ਮੈਂ ਤੁਹਾਨੂੰ ਗੱਲ ਬੜੀ ਦੂੰਗੀ ਔਰ ਬੜੀ ਜਿਹੜਾ ਮਨੋਵਿਗਿਆਨ ਹੈ ਉਹ ਉਸੇ ਬੂਜ ਜਿਹੜੇ اصولਾਂ ਤੋਂ ਤੁਹਾਨੂੰ ਦੱਸ ਰਹੇ ਇਹ ਸੌ ਆਈ ਗੱਲ ਹੈ ਨਹੀਂ ਇਹ ਤਾਂ ਸ਼ਰਮ ਦੀ ਗੱਲ ਹੈ ਯਾ ਇਸ ਦੁਰਗਤੀ ਵਿੱਚੋਂ ਇਹ ਫੌਮ ਹੈ ਕਿ ਸਾਬ ਦਸੰਭਾਜ ਸੁਲਾ ਬਸ ਲੰਗ ਰਿਹਾ ਹੈ ਉਹ ਦੁਰਗਤੀ ਦਾ ਪਿਟਾਵਾ ਇਹ ਨਾ ਰਾਕ ਜਿਹੜਾ ਦਸਾ ਜਾ ਰਿਹਾ ਹੈ ਆਲਸਾ ਦੀ ਜਨਾਬ ਸਾਰਾ ਤੋਂ ਦਾਰਦਿਸ ਗਵਰੀ ਕਰ ਲੋ ਜਦੋਂ ਕਿਸੇ ਇੱਕ ਕੌਮ ਨੇ ਦੂਜੀ ਕੌਮ ਨੂੰ ਮਾਰਨਾ ਹੋਵੇ ਖਤਮ ਕਰਨਾ ਹੋਵੇ ਜ਼ਮੀਨ ਬਾਣਾ ਹੋਵੇ ਜਾਂ ਗੁਫੀ ਨੂੰ ਬਣਾ ਕੇ ਦਾਸ ਬਣਾ ਕੇ ਕਈ ਗੱਲ ਜਿਖਾ ਕੇ ਰੱਖਣਾ ਹੋਵੇ ਤਿੰਨ ਚਾਰ ਕੰਦ ਸੋਕੇ ਸੰਦੇ ਹੋ ਇਸੇ 2000 ਤੋਂ ਤਾਰੀਖ ਤੋਂ ਜੋਂ ਨਜ਼ਰੋਂ ਇੱਕ ਹੈ ਪਹਿਲਾ ਕੰਦ ਕਿ ਜਿਹੜੇ ਉਹਨਾਂ ਦੇ ਕੋਈ ਸਿਰ ਕੱਢ ਲੀਡਰ ਹੈ ਜਿਹੜਾ ਕੋਈ ਗੱਲ ਸੱਚੀ ਕਰਦਾ ਹੈ ਜਾ ਦਰਦਾ ਨਹੀਂ ਲੱਗੋ ਨਿੰਦਰ ਐ ਫਲਾਨਾ ਵੀ ਗੱਲਾਂ ਕੋਈ ਖੁੱਲ ਕੇ ਕਹਿੰਦਾ ਉਹਗੇ ਦੋਸਤ ਫੜ ਲੈਣੇ ਔਰ ਉਹ ਫੜ ਕੇ ਖਤਮ ਕਰ ਜਾਂਦੇ ਮੁਗਲਾ ਨੇ ਸਿੱਖ ਗੁਰੂ ਸਾਹਿਬਾਂ ਦੇ ਖਿਲਾਫ ਜਿਹੜਾ ਹਰਦਾ ਵਰਤਿਆ ਸੀ ਗੁਰੂ ਸੇਗਵਾਦ ਸਾਹਿਬ ਨੂੰ ਕਥੇ ਕਰਨ ਦਾ ਗੁਰੂ ਅਰਜਨ ਦੇਵ ਜੀ ਨੂੰ ਸ਼ਿੱਖ ਕਰਨ ਦਾ ਉਹ ਉਹ ਕੀ ਸੀ ਕਾਹਦੀ ਖਤਮ ਹੋ ਜਾਣਗੇ ਆਪੇ ਪਿਛੇ ਲੋਕ ਜਿਹੜੇ ਨੇ ਨਾ ਇਹਨਾਂ ਨੂੰ ਕੋਈ ਰੁਵਾਈ ਦੇਣ ਵਾਲਾ ਰਹੇਗਾ ਨਾ ਹੌਫਾ ਦੇਣ ਵਾਲਾ ਰਹੇਗਾ ਸਿੱਧਰ ਕੇ ਕੋਈ ਦਬ ਨੂੰ ਜੁਲਬਾ ਨਵੀਂ ਟੁਫਰ ਕੇ ਬਹਿ ਜਾਣਗੇ ਇਹ ਪੀਕਾ ਕੋਈ ਬੋਲਾ ਨਹੀਂ ਨਹੀਂ ਵਾਪਸ ਆਇਆ ਸੰਸਾਰ ਤੇ ਸੋਬਤ ਚਲਦਾ ਚਲਾਇ ਲੀਡਰਾਂ ਨੂੰ ਖੜ ਲਓ ਤੇ ਬੋਲਾਂਗੇ ਕਿ ਤੁਹਾਨੂੰ ਖੜ ਲਓ ਪਈ ਸੋਲੇ ਜਿਹੜੇ ਜਾਂਦੇ ਨੇ ਸਭ ਤੋਂ ਵੱਡਾ ਸੁੱਖੀ ਹੈ ਬਸ ਉਹ ਬੇਲਿ ਆਓ ਦਸਨ ਨੂੰ ਜਿਹੜੇ ਦੁਵਾਸ਼ ਕਰੀ ਕਰੇ ਗੂੜੇ ਤੇ ਫੇੜੇ ਉਹਨਾਂ ਬਲਾਕ ਕੈਂਡਿਟ ਪਾਲਣ ਪਰ ਜਨੂ ਕੁੱਤੇ ਉਹਨਾਂ ਨੂੰ ਆਹੋ ਬਾਤ ਸੁਣ ਕੇ ਮਾਰੋ ਸਾਰਾ ਪਿੰਡ ਹੋ ਕੇ ਹੈਪੀ ਹੋ ਜਾਂਦਾ ਤੇ ਧਾਂਗਰ ਗਾਣਾ ਕਰਦਾ 15 20 ਉਹ ਲੋਕ ਡਰ ਜਾਂਦੇ ਨੇ ਫੇਰ ਉਹਨਾਂ ਨੂੰ ਜਿਹੜੀ ਫਲਾਮੇ ਦੀ ਕੋੜੀ ਚੋਰੀ ਹੋਈ ਕਿਨੇ ਸਾਡੀ ਇਹ ਜਿੰਨੇ ਰਾਜ ਕਰਨ ਵਾਲੇ ਨੇ ਰਾਜ ਦੇ ਕੀ ਰਾਜ ਨਹੀਂ ਚੂਰ ਹੈ ਪਹਿਲਾ ਗੋਲ ਕਿ ਤੁਹਾਡੇ ਵੱਡੇ ਆਦਮੀ ਨੇ ਉਹਨਾਂ ਨੂੰ ਕਪਰੇ ਕਰ ਦੇਣਾ ਦੂਸਰਾ ਗੋਲ ਜਿਹਨੂੰ ਕਹਿੰਦੇ ਧਮਕਾਉਣਾ ਇਹ ਕੌਣ ਹੈ ਪੈਤੀ ਕਰਨਾ ਤੀਸਰਾ ਗੋਲ ਇਹ ਹੈ ਕਿ ਤੁਹਾਨੂੰ ਹਰ ਪਾਸੋਂ ਨਿਗਾਣੇ ਬਣਾ ਕੇ ਰੱਖ ਜਾ ਖਾਸ ਤੌਰ ਤੇ ਆਰਥਿਕ ਖੋਰ ਤੇ ਨਿਗਾਣੇ ਬਣਾ ਕੇ ਰੱਖ ਜਿੰਸਵਾ ਕਮੀ ਕਮੀਨ ਜਿਹੜੇ ਨੇ ਇਹਨਾਂ ਥਾਣੇ ਬਣਾ ਕੇ ਰੱਖੀ ਜਮੀਨ ਨੂੰ ਨਹੀਂ ਫੀ ਲੈਣ ਦਿੰਦੇ ਆਪੀ ਨੇ ਥਾਣੇ ਹੋ ਗਏ ਲੈ ਕੀ ਗਿਆ ਜਗਾਦਾ ਫੋਲੋ ਗੈਰਫੀਲਮ ਲਾ ਦਿਓ ਟੈਕਰ ਵਧਾਈ ਜਾਓ ਕਿਸੇ ਕੋਲ ਚਾਰ ਕਰਕੇ ਜਮਾ ਨਾ ਹੋਣ ਦਿਓ ਟਰੈਕਾਂ ਦਾ ਬਾਜ ਜਿਹੜਾ 20000 ਦਾ ਟਰੈਕਟਰ ਹੈ ਉਹ 1 ਲੱਖ ਰੁਪਏ ਦਾ ਕਰ ਦਿਓ ਉਹ ਕਰਨੇ ਜੋਸੀ ਕਰਨੇ ਲੱਗੇ ਉਹਦੇ ਨਾਲ ਕਮਾਈ ਜੋਸੀ ਕਾਹਨ ਜੇ ਤਨਖਾਹ ਵੀ ਕੁਛ ਮਿਲ ਜਾਏ ਕੰਮ ਤੁਸੀਂ ਪਾਵਾ ਕਰੀ ਜਾਓ ਕੀਮਤਾਂ ਦਾ ਮੁਕਰ ਕਰਨੀਆਂ ਨਾ ਉਹ ਉਨੀ ਜਿੰਨਾ ਗੋੜਾ ਖਰਚ ਆਣਾ ਉਹਦੇ ਜਵਾਨੇ ਕੱਢ ਕੇ ਮੁਕਰ ਕਰਨ ਮੈਨੂੰ ਆਪ ਯਾਦ ਹੈ ਮੈਂ ਜਦੋਂ ਪਾਰਲੀਮੈਂਟ ਖੁੰਦਾ ਸੀ ਮੈਂ ਗੱਲਾਂ ਕੀਤੀਆਂ ਕਿ ਪ੍ਰਾਈਸ ਕਮਿਸ਼ਨਰ ਉਹਦੇ ਨਾਲ ਮੈਂ ਤਾਂ ਮੈਨੂੰ ਸਮਝਾਓ ਕਿਸਾ ਤੁਸੀਂ ਮਬਰ ਕਰਦੇ ਹੋ ਕੋਲ ਦੇ ਸੱਡ ਕੇ ਬੈਠੇ ਬੋਰਾ ਜੀ ਇਹ ਨਾ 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 ਖਲਾਣਾ ਨਾ ਖਲਾਣਾ ਨਾ ਰੋ ਨਾ ਪਾਣੀ ਨਾ ਇਹ ਮੈਸੇ ਇੱਕ ਐਟਮ ਭੁੱਲ ਗਿਆ ਮੈਂ ਨਾ ਨਹੀਂ ਲੈਂਦਾ ਹੁਬਾ ਬੜਾ ਵੱਡਾ ਲੀਡਰ ਹੈ ਕਹਿੰਦਾ ਕਿਹੜਾ ਐਟਮ ਮੈਂ ਕਿਹਾ ਜਿਸ ਜਮੀਂਦਾਰ ਕੋਲ 10 ਫੀਟ ਜ਼ਮੀਨ ਹੈ ਉਹ ਤੁਸੀਂ ਉਹ ਨੂੰ ਹੀ ਕਹਿੰਦੇ ਮੜਾ ਵੀ ਗੰਦੇ ਹੋਣਾ ਕਿ ਉਹ ਵੀ ਇਨਾ ਪਾਣੀ ਲੱਗਾ ਇਨਾ ਰੇਹ ਲੱਗਾ ਇਨੀ ਇਨਾ ਬੁਝੇ ਆਇਆ ਇਨਾ ਖਰਚਾ ਆਇਆ ਉਹ ਖਰਚੂ ਸੀ ਬਗੈਨ ਉਹ ਕੰਮ ਤੇ ਬੰਦੇ ਨਹੀਂ ਗਨਪੋਲ ਜਿਹੋ ਹੋਈ ਇਸ ਤਰ੍ਹਾਂ ਇੱਕ ਮਨਪਿਆਨਾ ਖਰਚਾ ਆਇਆ ਐਂ ਗਿਹੜੇ ਨਾਲ ਤੁਸੀਂ ਇਹ ਐਜੰਸੀ ਵੀ ਇਤਨੀ ਪਾਵਾ ਪੀਏਸ ਇੱਕ ਮਨ ਕਰਤ ਪਿਆਵਾ ਕਰਨ ਨੂੰ ਕਰਦੇ ਕਮਕਮ ਪਾਂ ਦੇਈ ਚਾਹੀਦੇ ਨੇ ਇੱਕ ਪਿਓ ਹੋਵੇ ਜਿਹੜਾ ਹਾਲਗਾਨਾ ਹੋਵੇ ਇੱਕ ਕੋ ਮੁੰਡਾ ਹੋਵੇ ਜਿਹੜਾ ਸਭਾਲਦਾ ਹੋਵੇ ਇੱਕ ਸਾਜੀ ਮਗਮੀ ਸਿੰਘ ਹੋਵੇ ਜਿਹੜਾ ਨਾਮ ਰਿਹਾ ਹੋਵੇ ਉਹ ਕਰਦੇ 25 ਚੰਗੇ ਤਕੜੇ ਚੱਲ ਜਿੰਦੇ ਨੇ ਗਾਂਆਂ ਮਈਆਂ ਨੂੰ ਕਰਦੇ ਪੱਥੇ ਪਾ ਕਰਦੇ ਨੋਹਾ ਇਹ ਕਦੀ ਨੋਹ ਹੋਵੇ ਜਿਹੜੀ ਗਾਂਆਂ ਮਈਆਂ ਨੂੰ ਸਾਫ ਨਹੀਂ ਤੇ ਬਾਹਰ ਕਾਮਿਆਂ ਨੂੰ ਰੋਟੀਆਂ ਰਾਟੀਆਂ ਲਜਾਵੇ ਇਹ ਸਾਲ ਸਾਲ ਭਰ ਲੱਗੇ ਰਹੇ ਤੇ ਫਿਰ ਜਦੋਂ ਹਰੀ ਦੀ ਬਹੁਤ ਜਿਆ ਬਧਾਈ ਦੇ ਮੇਲਾ ਜਾਂ ਬਿਝਾਈ ਦੇ ਮੇਲਾ ਹੋਵੇ ਉਸੇ ਵਾਰਾ ਵਾਰਾ ਮਗਾ ਕੇ ਜਿਹੜੇ ਵੱਧੂ ਖਰਚ ਤੇ ਗਏ ਉਹ ਆਖਰਾ ਖਰਚੇ ਕੋਸੀ ਪਾਈ ਨਹੀਂ ਕਿੰਨੇ ਬੰਨੇ ਆਪਕੇ ਬਹੁਤ ਸੰਭੀ ਨਹੀਂ ਲੇਕਿਨ ਮੈਂ ਕਿਹਾ ਮੈਂ ਫਿਰ ਬੁਲਾਵਾਂ ਮੈਂ ਕਿਹਾ ਕੋਈ 4 5 ਆਦਮੀ ਇਹ ਦੇ ਕਲਬੈਂ ਇਹਨਾਂ ਦੀ ਮਿਹਨਤ ਤੇ ਮਜ਼ਦੂਰੀ ਗਰੀ ਇਹ ਵਿੱਚ ਪਾਓ। ਅੱਛਾ ਇਹ ਬਾਪ ਆਪ ਕਹਿ ਰਹੇ ਹਨ। ਉਹਨਾਂ ਨੇ ਕੰਮ ਤਾਂ ਕਰਨਾ ਹੀ ਹੂਆ ਕਰ। ਇਹ ਕੰਮ ਤਾਂ ਕਰਨਾ ਹੀ ਹੈ। ਉਹਨੂੰ ਆਪਣਾ ਖੇਤ ਦਾ ਕੰਮ ਤਾਂ ਕਰਨ ਦੇਵਾ। ਮੈਂ ਗੱਲ ਨੂੰ ਲੰਮਾ ਨਹੀਂ ਪਾਉਂਦਾ ਖਾਲਸਾ ਕੀ। ਮੇਰੀ ਮਨ ਰੱਬ ਨੂੰ ਲੰਬੀ ਲੰਬੀ ਗੱਲ ਨੂੰ ਛੋਟੀ ਜਿਹੀ ਮੁਖਸਰ ਰਕੇ ਖਤਮ ਕਰ ਦੇਣਾ ਚਾਹਣਾ ਹੈ ਕੋਈ ਵਸ ਰਿਆਵਾ ਹੁੰਦਾ ਚਲੇ ਜਾਂਦਾ। ਇਹ ਹੈਂਦਰ ਇਹ ਇੱਕ ਕੌਮ ਨੂੰ ਮਾਰਦੇ ਟਾਂਡੇ ਹਨ ਇੱਕ ਨਵਾਂ ਤੰਕ ਕੌਮ ਨੂੰ ਕੋਮਨ ਨੂੰ ਮਾਰਦਾ ਨਿਕਲਿਆ ਉਹ ਜੋ ਸਾਦੇ ਪਿੰਲੇ ਇਹ ਅਨਾਸ਼ੀ ਵੀ ਕੀ ਪੀਂ ਗਈ ਉਹਨੂੰ ਕਹਿੰਦੇ ਜੈਨੋਫਾਈ ਕੁਲਨਾਸ਼ ਉਹ ਮਾਰਨ ਦਾ ਤੰਗ ਅਹਿਮ ਸ਼ਾਦਾਲੀ ਨੇ ਤੇ ਲਖਵਤ ਰਾਏ ਨੇ ਸਾਰੇ ਦੇ ਵਰਤਿਆ ਸੀ ਤੇ ਜਿੰਨੇ ਸਿੱਖ ਨੇ ਸਾਰਾ ਅਨਾਸ਼ ਕਰ ਦਿੱਤੇ ਕਿਤੇ ਇਹ ਜਨਕੱਟੇ ਕਰਕੇ ਉਹਨੂੰ ਮਾਰਦੇ ਕੋਈ ਆ ਹੀ ਨਾ ਜਾਏਗਾ ਕਿਉਂਕਿ ਕੀੜਾ ਇਹ ਤਾਂ ਹੋਰ ਜਾਅਦ ਨਹੀਂ ਇਸ ਤਰ੍ਹਾਂ ਅੱਜ ਕੱਲ੍ਹ ਯੂਰਪ ਦੇ ਵਿੱਚ ਵੀ ਜੋ ਜੂਤੀਆਂ ਨੂੰ ਉਹ ਹੇਠਲੇ ਨੇ ਕੰਮ ਦੀ ਪੋਸ਼ਕੀ ਦਿੱਤੀ ਉਹ ਢੰਗ ਨਹੀਂ ਵਰਤਿਆ ਗਿਆ ਬਾਕੀ ਜਿਨੇ ਜਿਨੇ ਤਿੰਨੇ ਚਾਰੇ ਧੰਗ ਰਹਿ ਗਏ ਨੇ ਕਿੰਨਾ ਵਿਦੇਸ਼ੀ ਸ਼ਸਤਰ ਕਾਲਪਨ ਹੀ ਸਾਡੇ ਆਗੂ ਹੈ ਤੁਸੀਂ ਰਹਿ ਗਏ ਹੋ ਸਾਰੇ ਬੁੱਧੀਮਾਨ ਬੈਠੇ ਹੋ ਥੋੜੀ ਬਹੁਤੀ ਜਿਹੜੀ ਬੀਜੂਕ ਵਿਗਿਆਨਤਾ ਅਦਾਲਤਾਂ ਸਾਰਿਆਂ ਨੂੰ ਦੁੱਧਾ ਹੋਇਆ ਕਿ ਜਿੱਥੇ ਜ਼ਿੰਦਗੀ ਨੂੰ ਮੌਤ ਦਾ ਫਾਲ ਹੋ ਗਏ ਉੱਥੇ ਬਹੁਤੀ ਵਿਦਿਆਵੀਂ ਰਵਾਪਰਨ ਦੀ ਲੋੜ ਤਾਂ ਨਹੀਂ ਉੱਥੇ ਹਰ ਇੱਕ ਨੂੰ ਸਮਝ ਪੈ ਜਾਂਦੀ ਹੈ ਕਿ ਐਸ ਗੱਲ ਨਾਲ ਮਰ ਜੁਂਦਾ ਐਸ ਗੱਲ ਨਾਲ ਮਰਦਾ ਥੋੜਾ ਜਿਹਾ ਟੋਕਨ ਦੀ ਲੋੜੀ ਐ ਬਾਕੀ ਕਿੰਨਾ ਧੰਗਾ ਚੋਂ ਕਿਹੜਾ ਧੰਗਾ ਹੈ ਜਿਹੜਾ ਅਜੇ ਤਾਈ ਵਰਤਿਆ ਨਹੀਂ ਜਾ ਸਕਾ ਜਾਂ ਵਰਤਿਆ ਜਾ ਨਹੀਂ ਰਿਹਾ ਔਰ ਤੁਸੀਂ ਟੁੱਟ ਕਰਕੇ ਬੈਠੇ ਹੋ ਔਰ ਮੱਥੇ ਪਾਸ ਕਰ ਰਹੇ ਹੋ ਕੰਕ ਬੋ ਵੀ ਹੋ ਜਾਏਗੀ ਖਾਲੇ ਨੂੰ ਸੀਮੈਂਟ ਲਾ ਦੇਵਾਂਗੇ ਕਪਾਹ ਨੌਕਰਾ ਭੇਜ ਦੇਵਾਂਗੇ ਅਭੀ 111 ਤੋਂ 11 ਕੋ ਰੁਪਈਆ ਲੈ ਜਾ ਲੈ 11 ਤੋਂ 11 ਕੋ ਰੁਪਈਆ ਚੰਦੀ ਦਾ ਮਾਰ ਲਾਵਿਓ ਫਾਜ਼ਿਲ ਦਾ ਫਰਾਮਾ ਪਿੰਡ ਕੱਢ ਦਿਓ ਕਿ ਤੁਸੀਂ ਕਰੋਗੇ ਕੀ ਫਾਜ਼ਿਲ ਨੂੰ ਬਗਾਨੇ ਵੀ ਨਾ ਪਿੰਡ ਮੁਕਾਟ ਕੇ ਜੇ ਲੋ ਤੁਹਾਡੀ ਆਪਣੀ ਜ਼ਿੰਦਗੀ ਔਰ ਮੌਤ ਦਾ ਸਵਾਬ ਮਰ ਗਏ ਜੂਵੇ ਰਹੋਗੇ ਠੀਕ ਹੈ ਪਰ ਇੱਕ ਬਣ ਕੇ ਦਸਮ ਪਾਤਸ਼ਾਹ ਵਾਜਰਾ ਪ੍ਰਧਾਨੀ ਖਾਲਸਾ ਪੰਥ ਹੈ ਉਸ ਤਰੂ ਵੀ ਜੂਵੇ ਨਾ ਰਹੇ ਉਹ ਨਾ ਉਹ ਉਹਨਾਂ ਨੂੰ ਅੱਜ ਮਰ ਜਾਣਾ ਚੰਗਾ ਸਾਨੂੰ ਗੋਲੀਆਂ ਨਾਲ ਵਾਰਾ ਨਾ ਹੋ ਜਾਵੇ ਚੰਗੇ ਵਿਜਾਇਸੀ ਦੇ ਸੱਤਰਸਾਰ ਤੋਂ ਮਰ ਮਰੰਗਾਲੀਆਂ ਦੀ ਗੱਲ ਚੱਲ ਗਈ ਤੁਸੀਂ ਦੇਖਦੇ ਹੋ ਪੈ ਮਾਹੌਲ ਕਰਕੇ ਕਿਸੇ ਨੂੰ ਮਾਹੌਲ ਕਰਕੇ ਕੋਈ ਵੀ ਅਣਕ ਔਹ ਉਹ ਜਿਹੜੀ ਸੌ ਮਾਨ ਹੈ ਉਹ ਨੂੰ ਹੁਕਮ ਕਰ ਦੇਣਾ ਇਹ ਵੀ ਆਦਮੀ ਨੇ ਮਾਰ ਦੇਣ ਦਾ ਤਰੀਕਾ ਜਿਸ ਤਰ੍ਹਾਂ ਕਮੀਆਂ ਕਮੇੜਾਂ ਦੀਆਂ نوਹਾਂ ਪੀਆਂ ਦੀ ਬੇਇੱਜ਼ਤੀ ਉਹ ਕੋਈ ਕਰੇ ਤਾਂ ਉਹਾਰੇ ਕੁਝ ਕਰ ਤੋਂ ਨਹੀਂ ਸਕਦੇ ਉਹਦਾ ਹੌਸਲਾ ਮਨਸੂਰ ਨਾਲ ਪਿੰਡੇ ਲੋਕ ਕਹਿਣ ਵੀ ਨਾ ਭਾਈ ਸਾਰੀਆਂ ਭਾਣਾ ਚੀਆਂ نوਹਾਂ ਭਾਣਾ ਇੱਕੋ ਜਿਹੀਆਂ ਹੈਗੀਆਂ ਨੇ ਪਰ ਜਿਹਨੂੰ ਆਖੋ ਗਰੀਬ ਕੀ ਕਰਨਾ ਉਹ ਤਾਂ ਅੱਖਾਂ ਨੀਂਆਂ ਕਰਕੇ ਚੱਲਦੇ ਨੇ ਇਸੇ ਤਰ੍ਹਾਂ ਖਾਸ ਕਰਕੇ ਜਿਹੜੇ ਸਾਡੇ ਗੁਰੂ ਸਾਹਿਬਾਨ ਦੀ ਸਾਡੇ ਧਰਮ ਦੀ ਇਹਨਾਂ ਨੇ ਮਤਲਾ ਘਰ ਕੇ ਹੱਤਨਾ ਕਰਨੇ ਸ਼ੁਰੂ ਕਰ ਦਿੱਤੀਆਂ ਔਰ ਕੋੜਾ ਉਹਨਾਂ ਪਵਨ ਕਿ ਤੁੰਗਿਲਦੇ ਸਾਡੇ ਦੇਰਾਂ ਦੇਰਾਂ ਬੋਹਾ ਪਾਣਾ ਸ਼ਾਮ ਰੰਗ ਰੰਗ ਰਹੇ ਨੇ ਪਵਨ ਪੰਜਾਬ ਦੇ ਇਸੇ ਗਏ ਨੇ ਕਿ ਸਾਰੀ ਕਰੋੜ ਦੀ ਸਿੱਖਾ ਜਿਹੜੀ ਹੈ ਉਹ ਇਹਨੇ ਬੋਧਰੋਂ ਨਹੀਂ ਆਬਾਦ ਕਰ ਸਕੀ ਔਰ ਇਹਨੇ ਉਹਨਾਂ ਦੇ ਮਿਸ਼ਨ ਸਾਬਤ ਹੋ ਗਏ ਨੇ ਕਦੇ ਕਿਸੇ ਡਰ ਕੇ ਸੋਚੇਗਾ ਸਹੀ ਕਿ ਇਹ ਕੀ ਰੋਗ ਹੈ ਜਿਹੜਾ ਖਾਲਸਾ ਪੰਥ ਨੂੰ ਦੁਬਾਰਾ ਮੁਆਫੇ ਲੱਗਾ ਹੋਇਆ ਹੈ ਇਹ ਰੋਗ ਨੂੰ ਖਤਮ ਕਰਨ ਦਾ ਇਰਾਦਾ ਇਹ ਨਹੀਂ ਤੇ ਜੀ ਉਤਾਰ ਬਣੀ ਜਬ ਜਬ ਕਰ ਲਓ ਫਲਾਣੀ ਕਿਤਾਬ ਪੜ ਲਓ ਕੋਣ ਜਾਣ ਲਾ ਕੋਣ ਉਤਾਰ ਬਣੀ ਨੂੰ ਕੋਈ ਕਿਸੇ ਨਹੀਂ ਕੀ ਸੀ ਗੱਲ ਵਿੱਚ ਕੋਈ ਹੋਰ ਹੈ ਕੋਈ ਗੱਲ ਗੱਲ ਵਿੱਚ ਭੇਦ ਦੀ ਹੋਰ ਹੈ ਉਹ ਭੇਦ ਦੀ ਗੱਲ ਨੂੰ ਹਾਲਸਾ ਜੀ ਸਮਝਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ ਹੋਰ ਇਹ ਕਹਿੰਦੇ ਨੇ ये तो जी हम क्या करें कि हम तो सेकुलर हैं वो उनका अपना धर्म है वो अपने धर्म का प्रचार करें तो वो हम क्यों जाते हो मैं छोटा सा सवाल तुम डॉक्टर साहब यानी नागालैंड से है कि ਨਦਰਲੈਂਡ ਚ ਪਿਛਲੇ 40-50 ਅਜਿਹਾ 1925 ਆਇਆ ਨਾ ਇਸ ਤੋਂ ਕਨੱਖ 40-50 ਸਾਲ ਅੰਗਰੇਜ਼ ਮਿਸ਼ਨਰੀ ਜਿਹੜੇ ਅੰਮ੍ਰੇਜ਼ ਨਾ ਯੂਰਪੀਅਨ ਮਿਸ਼ਨਰੀ ਫ੍ਰੰਕੀ ਮਿਸ਼ਨਰੀ ਉਹਨਾਂ ਨੇ ਪ੍ਰਚਾਰ ਕਰਕੇ ਉੱਥਾ 70% ਵੀ ਉਥੋਂ ਦੀ ਜਿਹੜੀ ਆਬਾਦੀ ਜਿਉਂਨ ਸਾਈ ਬਣਾ ਲਿਆ ਔਰ ਬੜੇ ਚੰਗੇ ਬੁੱਧੀਮਾਨ ਸਾਈ ਬਣੋਂ ਆਪ ਦੇਖਣੇ ਤੇ ਜਾ ਕੇ ਨਾਗੇ ਮੰਗੇ ਨਹੀਂ ਆਗੇ ਬੜੇ ਪਰ ਦੇ ਬੜੇ ਕੋਣ ਕੋਰੇ ਰਾਮਗੋਦਾਂ ਦੇ ਐਮ ਐ ਐਮ ਐ ਬੀਏ ਬਾਅਦ ਆਪ ਕੋਲ ਦੇ ਪੜੀ ਕੁੜੀਆਂ ਉਹਨੇ ਟਿਕ ਟਿਕ ਕਰ ਗਿਆ ਬਾਬੂ ਸੂਰਾਂ ਦੀ ਪੜੀਆਂ ਚੁੜੀਆਂ ਕਰ ਗਿਆ ਨੇ ਸਾਥ ਸੱਤਰ ਵੀ ਉਹਨਾਂ ਨੇ ਹੁਣ ਲਖਾ ਤੇ ਸਾਡੀ ਜ਼ੁਬਾਨ ਮਾਤਰੀ ਭਾਸ਼ਾ ਸਾਡੀ ਅੰਗਰੇਜ਼ੀ ਹੈ ਉਹਨਾਂ ਨੇ ਉਹ ਬਲਾਂ ਲਖਵਾ ਲਿਆ ਉਹ ਲੋਕ ਉਹਨਾਂ ਦਾ ਜਿਸ ਨੇ 1940 ਦੀ ਗੱਲ ਹੈ 1940 ਬੈਠ ਕੇ ਜਿਸ ਨੇ ਇਹਨਾਂ ਨੇ ਰਾਜ ਤੇ ਕਬਜ਼ਾ ਕਰ ਲਿਆ ਦਿੱਲੀ ਵਾਲਿਆਂ ਨੇ ਪਹਿਲੀ ਗੱਲ ਇਹ ਸੁਣੀ ਉਹ ਲੱਖੀ ਕਈ ਨਾਗਾਲੈਂਡ ਦਾ ਉਹਨਾਂ ਦੇ ਜਿਹੜੇ ਸਿਆਣੇ ਬੁੱਧੀ ਮਤਲਬ ਉਹਨਾਂ ਨੇ ਕਿਹਾ ਕੋਈ ਇਲਾਜ ਨਹੀਂ ਤੁਹਾਇੇ ਤੋਂ ਦੁਬਾਰਾ ਹਿੰਦੂ ਬਣ ਜਾ। ਉਹਨਾਂ ਨੇ ਕੀਤੀ ਕਿ ਮਤਲਬ ਉਹਦੇ ਕਿਹਾ ਹੈ ਠੀਕ ਨੇ ਮੈਂ ਸਭ ਤੋਂ سامنے ਲਕਾ ਆ ਵੀ ਬੈਠੇ ਨੇ ਮੈਂ ਕਹਿ ਰਿਹਾ ਕੋਈ ਇਹ ਨੂੰ ਇਹ ਨੂੰ ਦੱਸੇ ਕੋਈ ਕੌਣ ਇਸ ਫਰਮੈਂਟ ਨੂੰ ਕਹਿਵੇ ਸੁਰਾ ਮੈਂ ਕੋਪਰਟਿਕੀ ਕਿ ਕਿ ਕਰਤ ਨਹੀਂ ਬਈ ਬੈਠ ਕੇ ਕੈਮਰ ਮਿਟੇ ਵੀ ਇੱਕ ਤੇ ਇਫਾਕੀ ਦੀ ਆਵਾਜ਼ ਇੱਕ ਜੇ ਦੁਬਾਰਾ ਹਿੰਦੂ ਬਣ ਜਾ। ਦੁਬਾਰਾ ਹਿੰਦੂ ਕਿਤਾਬਾਂ ਪੜ੍ਹ ਉਹਨਾਂ ਕੋ ਮਿਸ਼ਨ ਵਾਲੇ ਹੋਗੇ ਨੇ ਜਿਹੜੇ ਰਾਮਾ ਕ੍ਰਿਸ਼ਨਾਂ ਮਿਸ਼ਨ ਵਾਲੇ ਹੈ। ਕੁਝ ਲੋਕਾਂ ਦੇ ਜਾਗਤਿ ਪ੍ਰਚਾਰ ਕਰਦੇ। ਰਾਮਾਕਿਸ਼ਨ ਦਾ ਮਿਸ਼ਨ ਮੁਕੇ ਆ ਕਿ ਤੁਹਾਨੂੰ 200 ਰੁਪਿਆ ਕੀ ਹਰ ਸਾਲ ਦਾ ਦਮਾਗੋ। ਕਿ ਨੁਰੂਲ ਨਿਹੁਰੇ ਵੀ ਗਾਵਾਂਗੇ। ਤੁਸੀਂ ਉੱਥੇ ਜਾ ਕੇ ਇਹ ਪ੍ਰਚਾਰ ਕਰੋ। ਉਹ ਪੜ੍ਹੇ ਲਿਖੇ ਆਦਮੀ ਉਹਨਾਂ ਕੋਤੀਆ ਸੋਚ ਕੇ ਕਹਿਣ ਲੱਗੇ ਉਹਨਾਂ ਨੂੰ ਜਵਾਬ ਦਿੱਤਾ ਦੋ ਮਹੀਨਿਆਂ ਬਾਅਦ ਇਹ ਕੰਮ ਸਾਡੇ ਕਰਨ ਬਣੇ। ਅਸੀਂ ਇਹ ਪ੍ਰਚਾਰ ਕਰਕੇ ਲੋਕਾਂ ਨੂੰ ਲੋਕਾਂ ਦੇ ਲੋਕ ਨਾ ਕੋਣ ਪਰੰਪਰਿਕ ਤਰਵਰਤ ਨਹੀਂ ਕਰਦੇ। ਕਫੀ ਬਾਝ ਰਹੀ ਦੀ ਧਰਮ ਹੈ ਇਸ ਜਿਹੇ ਉੱਚ ਕੰਪੂਣ ਹੈ ਜene ਉਹਨਾਂ ਦਾ ਪ੍ਰਚਾਰ ਕਰਕੇ ਲੋਕਾਂ ਨੂੰ ਪ੍ਰਭਾਵਿਤ ਕਰਦੇ ਨੇ ਸਾਡੇ ਮਿਹਨਤਾ ਇਸ ਤਰ੍ਹਾਂ ਕਿ ਬਣੇ ਹੋਏ ਨੇ ਫਿਰ ਫਾਲਤਗੀ ਉਹ ਵੀ 200 ਰੁਪਏ ਪਹਿਲੇ ਸਾਲ ਤੋਂ 200 ਮਿਲਿਆ ਕਿ ਹੁਣ ਮੈਨੂੰ ਪਤਾ ਨਹੀਂ 20-20 ਮਹੀਨੇ ਦਾ ਕਿ ਸ਼ੌਕ ਹੋ ਗਿਆ ਰੁਪਏ ਦਾ ਮਨਾਂ ਤੋਏ ਹੋਏ ਨੇ ਜਿਹੜੇ ਕਾਲੀ ਸ਼ਾਦ ਲੈਣੇ ਨੇ ਉਹਨਾਂ ਨੇ ਫਿਰ ਆਯਾਤ ਸਮਾਜ ਜੁਮੇ ਬਣ ਲਗੇ ਆਯਾਤ ਸਮਾਜ ਦੇ ਪ੍ਰਚਾਰਕ ਮਾਦਾ ਜਾਨੇ ਫਿਰ ਰਹੇ ਨੇ ਕਿੰਨੀ ਕਾਮਯਾਬੀ ਹੋਈ ਹੈ ਮੈਂ ਕਹਿ ਨਹੀਂ ਸਕਦਾ ਸਤੁਲ ਨੂੰ ਗੜੀ ਹੈ ਕਿ ਸਾਡੇ ਸਿੱਖਾ ਨਹੀਂ ਹੈ ਉਹਨਾਂ ਲੋਕ ਨੇ ਫਰਵੋ ਸ਼ਰਮਿਨ ਹੋਏ ਨੇ ਉਹਨੇ ਇੱਕ ਐਕਟ ਬਣਾਇਆ ਅਜੇ ਮਨਜ਼ੂਰੀ ਨਹੀਂ ਮਿਲੀ ਜਿਹੜਾ ਹੁਣ ਰਾਸ਼ਟਰਪਤੀ ਸਾਡੇ ਨੇ ਇੱਕ ਟੈਨ ਐ ਇੰਡੀਜੀਸ ਰਿਲੀਜਨ ਪ੍ਰੋਟੈਕਸ਼ਨ ਐਕਟ ਜਿਹੜਾ ਪੁਰਾਣਾ ਸਥਾਨਕ ਸਨਾਪਨ ਧਰਮ ਹੈ ਉਸ ਦੀ ਰੱਖਿਆ ਵਾਸਤੇ ਵਿਦਵਾਨ ਔਰ ਕਾਨੂੰਨ ਉਹ ਬਣਾ ਕੇ ਏ ਬਣ ਜਾਏਗਾ ਕਿ ਹਿੰਦੂ ਨੂੰ ਜਿਹੜਾ ਵੀ ਕੋਈ ਕਿਸੇ ਹੋਰ ਧਰਮ ਦੀ ਲਿਆਉਣਾ ਚਾਹਵੇ ਇਹ ਉਹ ਕੋਈ ਨਹੀਂ ਕਰਤੀ ਅਨਜਮਾ ਤੇ ਇਹ ਸਤੂਰੀ ਬੀ ਇਹ ਵੀ ਸਤੂਰੀ ਬੰਮੇ ਤੇ ਇਜਰੇ ਇਹ ਸਾਡੇ ਹਿੰਦੂ ਸਰਪੰਚਾਂ ਸਿੰਘ ਤੇ ਟਕਪੂ ਜਿਹੜੇ ਰਹੇ ਨੇ ਤੇ ਇਹਨਾਂ ਨੂੰ ਜਦੋਂ ਇਹ ਗੁਰੂਆਂ ਦਾ ਅਪਮਾਨ ਕਰਦੇ ਸਾਰੇ ਸਿੱਖਾਂ ਦਾ ਮੂੰਹ ਚੜਾਉਂਦੇ ਔਰ ਸਾਡੇ ਕਿੰਜ਼ਾ ਵੀ ਪੰਜਾਬ ਦੇ ਸਾਰੇ ਸਰਪਤ ਫੌਂਟੇਰ ਅਗੇਸਟ ਫੌਂਟੇਨ ਇਹ ਸਥਿਤ ਹੈ ਅਦਗਿਤਾ ਹੋਰ ਦੋ ਸ਼ਹਿਰ ਹੈ ਹਨ ਕਰਾ ਰਾਤ ਕੀ ਕਿਆ ਨੇ ਪਠਾਨਾ ਦੀ ਔਰ ਬੋਗਲਾ ਦੀ ਉਸ ਅਰਜੋਨ ਅੰਗਰੇਜ਼ਾਂ ਦਾ ਐਸਾ ਐਫਾਟ ਦੈ ਕੰਮ ਕਰਦੇ 100 ਸਾਲ ਕੰਮ ਕਰ ਰਹੇ ਨੇ ਮੇਜ਼ੰਦਰੋਂ ਦੇ ਉੱਤੋਂ ਬਾਹਰ ਪੁਸ਼ ਕਰਦੇ ਰਹੇ ਹਾਂ ਕਿ ਇਸੇ ਕੰਮ ਦੇ ਨਾਲ ਸਾਡੇ ਖਲਾਫ ਹੋ ਜਾਣ ਉਹਨਾਂ ਦੇ ਖਿਲਾਫ ਹੈ ਇਸ ਤਰ੍ਹਾਂ ਸਭ ਕਰਮ ਕੇਂਦਰਿਤ ਕਰਦੇ ਨੇ ਔਰ ਇਹ ਜੀ ਕਿਥੇ ਹੀ ਕਹਿੰਦੇ ਆਵਾਜ਼ ਦੇਣੇ ਕਿਆ ਦੇਖ ਮੇਂ ਖਾਲੀ ਸਮਾਂ ਹੈ ਨਹੀਂ ਬੰਨੂ ਬੋਤਾ ਬਤਾਉਂਦਾ ਨਹੀਂ ਜੇ ਮੈਂ ਕਿਹਾ ਨਾ ਬੋਲਦਾ ਤੇ ਨਾ ਪੰਟਾ ਆਉਂਦਾ ਉਹ ਫਿਰ ਇਹ ਲੰਮੇ ਜਿਹੜੇ ਗੱਲਾਂ ਕਰਨੀਆਂ ਸੀ ਉਹ ਮੈਂ ਮਾਣਾ ਸਿਰ ਇੰਨੀ ਗੱਲ ਕਹਿ ਕੇ ਔਰ ਪੰਥ ਦੇ ਜਿਹੜੇ ਸਾਡੇ ਮਹਾਨ ਆਗੂ ਨੇ ਸਹਿਣ ਹੋਣ ਉਹ ਵੀ ਤੁਸੀਂ ਜਿਹੜੇ ਸਾਰੇ ਪੰਥ ਇਕੱਠਾ ਹੋਏ ਤੁਹਾਨੂੰ ਵੀ ਮੈਂ ਤੁਹਾਨੂੰ ਮੁਬਾਰਕਬਾਦ ਦੇ ਦਿੰਦਾ ਕਿ ਤੁਹਾਡੇ ਅੱਜ ਜਿਹੜੀ ਜਿਹੜੀ ਸਾਈਂ ਦਸਮ ਪਾਤਸ਼ਾਹ ਨੇ ਅਗਨੀ ਪਰਬਤ ਕੀਤੀ ਹੈ ਉਹ ਮੌਜੂਦ ਰੂਪ ਹੀ ਨਹੀਂ ਇਹ ਬੜੀ ਵੱਡੀ ਗੱਲ ਹੈ ਇਹ ਤਾਂ ਆਪੇ ਦਿੱਕੇ ਕਹਿ ਰਹੋ ਕਿਸੇ ਵੇਲੇ ਸਤਿ ਦਸਮ ਪਾਤਸ਼ਾਹ ਆਪ ਆਪੇ ਬੋਲੀ ਰੱਖਿਆ ਕਰਮ ਦੇ ਉਹ ਉਹ ਅਜੰਤਕਾਰ ਹੋਣਗੇ ਕਿ ਜਿਨ੍ਹਾਂ ਜਿਹੜੀ ਭੀੜ ਤੁਸੀਂ ਫਸ ਗਏ ਹੋ ਜਿਨ੍ਹਾਂ ਮਸਜਿਦਾਂ ਵਿੱਚ ਤੁਸੀਂ ਆਪੇ गिर ਗਏ ਹੋ ਉਹਨਾਂ ਤੋਂ ਬੂੰਦ ਪਾਪ ਤੁਹਾ ਦਾ ਪੜਾਏਗਾ ਕਿ ਇੱਕ ਕਿੰਨਾ ਵੱਡਾ ਤੇ ਦੂਜਾ ਮੈਂ ਸਵਾਲ ਵੀ ਪੁੱਛਣਾ ਚਾਹੁੰਦਾ ਵੀ ਹਾਰੇ ਮਤੇ ਪਾਪ ਕਿਤੇ ਨੇ ਬੜੇ ਚੰਗੇ ਨੇ ਕਿਸੇ ਮਤੇ ਦੇ ਨਾਲ ਮੈਂ ਐਸਾ ਮਤ ਨਹੀਂ ਇਹ ਨਹੀਂ ਕਹਿਣ ਜਰ ਵੀ ਫਰਾਨੇ ਮਜ ਮੈਂ ਮਾਫਰਤ ਹਾਂ ਬੜੇ ਸੋਹਣੇ ਮਤੇ ਕੀਤੇ ਨੇ ਮੈਨੂੰ ਆਗਿਆ ਕਰਦੇ ਇਹਨਾਂ ਨੂੰ ਰਿਪੋਰਟ ਆ ਵੀ ਕਰ ਦੇਣੀ ਜਿਹੜੇ ਮਰਜ਼ੀ ਦੀ ਕਹਿੰਦੇ ਰਿਪੋਰਟ ਬਤਾ ਦੇਣ ਕੋਈ ਮਤਾ ਹੈ ਨਹੀਂ ਸੀ ਐਸਾ ਜੇ ਸਿੱਖਾਂ ਦੇ ਦੀ ਦੇ ਕਿਤੇ ਹਿਤਾਂ ਵਿੱਚ ਨਾ ਹੋਵੇ ਪਰ ਮੈਂ ਇਹਨਾਂ ਕੋ ਪੁੱਛ ਰਿਹਾ ਹਾਂ ਕਿ ਅਸਲੀ ਮਤਾ ਜਿਹੜਾ ਹੈ ਇੱਕ ਮਤਾ ਬੁਨਿਆਦੀ ਮਤਾ ਮੂਲਕ ਮਤਾ ਸਿੱਖ ਜਿਸ ਕੁਲਕੀ ਫਸੇ ਹੋਏ ਹਨ ਜਿਹੜੀ ਕੁੜੀ ਕੀ ਸਿਕਾਂ ਦਾ ਸਰਵਨਾਸ਼ ਕਰਨ ਦੇ ਸਮਰੱਥ ਹੈ ਜਿਹੜੀ ਕੁੜੀ ਕੀ ਨੇ ਸਿਕਾਂ ਦੀ ਸੰਗੀ ਨੂੰ ਘੁੱਟ ਕੇ ਉਹਨਾਂ ਦਾ ਸਾਹ ਐ ਸੁਲੇ ਨਾ ਪਾ ਪਿਆ ਦੋਹਰੇ ਉਸ ਕੁੜਤੀ ਤੋਂ ਛਸਾਰਾ ਕਾਉਣ ਲਈ ਤੁਹਾਡੇ ਕੋ ਕੋਈ ਚਾਲ ਕੋਈ ਖਿਆਲ ਕੋਈ ਮਤ ਹੈ ਬੱਜੀ ਉਪਰਸ਼ੁ ਪੁੱਛ ਕੇ ਮੈਂ ਬਤ ਗਵਾ ਗਿਆ ਮੰਜ਼ਰ ਕਰਨ ਦੇ ਵੇਲੇ ਗਿਆ ਖਤਰਾ